ਸਿੱਖ ਦੇ ਸਿਰ ਦਾ ਤਾਜ ਹੈ ਦਸਤਾਰ ਹਰ ਸਿੱਖ ਦੀ ਸ਼ਾਨ ਹੈ ਦਸਤਾਰ ਇਹ ਕੁਝ ਅਲੱਗ ਕਰਨ ਦਾ ਖਿਆਲ ਕਿਸ ਤਰ੍ਹਾਂ ਆਇਆ ਜਿਹੜੀ ਤੁਹਾਡੀ ਵੀਡੀਓ ਆ ਰਹੀ ਹੈ ਉਹ ਰੈਗੂਲਰ ਦੇਖਦੇ ਨਾ ਸੋਸ਼ਲ ਨੈਟਵਰਕ ਤੇ ਸਾਨੂੰ ਨਵੀਂ ਤੋਂ ਨਵੀਂ ਚੀਜ਼ ਦੇਖਣ ਨੂੰ ਮਿਲਦੀ ਆ ਕਿਸੇ ਨੇ ਕੋਈ ਰਿਪੋਰਟ ਬਣਾਤਾ ਕੋਈ ਡਾਂਸ ਪਾ ਕੇ ਵੀਡੀਓ ਬਣਾਉਂਦਾ ਤੋਂ ਬਸ ਉਹਨਾਂ ਚੀਜ਼ਾਂ ਨੂੰ ਦੇਖ ਕੇ ਕਿਹਾ ਜੇ ਉਹ ਵਾਇਰਲ ਹੋ ਸਕਦੇ ਤਾਂ ਸਿੱਖ ਨੂੰ ਚਾਹੀਦਾ ਇਹ ਪਿਛਲੇ 4-5 ਸਾਲ ਤੋਂ ਪ੍ਰੈਨਟ ਸੀਗਾ ਕਿ ਕਦੇ ਨਾ ਕਦੀ ਜਦੋਂ ਮੌਕਾ ਮਿਲਿਆ ਤੇ ਇਸ ਚੀਜ਼ ਨੂੰ ਰਜਿਸਟਰ ਤੇ ਰਿਕਾਰਡ ਜ਼ਰੂਰ ਕਰਾਉਣਾ ਹੈ ਇਹ ਖਾਪ ਇਸ ਤਰ੍ਹਾਂ ਹੈ ਕਿ ਸਕੇਟਿੰਗ ਕਰਦੇ ਹੋਏ ਕੀਤਾ ਜਾਵੇਗਾ ਫਿਲਹਾਲ ਜਿੰਨਾ ਤੱਕ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆਂ ਦਾ ਸਭ ਤੋਂ ਪਹਿਲਾ ਮੈਂ ਜਿਹਨੇ ਸਕੇਟਿੰਗ ਕਰਕੇ ਦਸਤਾਰ ਸਜਾਈ ਉਹ ਬਿਨਾਂ ਸ਼ੀਸ਼ੇ ਤੋਂ ਸੇਮ ਪਰਫਾਰਮੈਂਸ ਦੇਣ ਵਾਲੇ ਸਿਰਫ ਮੈਂ 5 ਮਿੰਟ ਪਹਿਲਾਂ ਸਕੇਟ ਪਾ ਕੇ ਮੈਂ ਗਰਾਊਂਡ 'ਤੇ ਫੈਲ ਸਕੀ ਸੀ ਦਿਲੋਂ ਟੋਪਰ ਬੰਡ ਸੈਂਟਰ ਦੇ ਨਾਂ ਤੋਂ ਜੋ ਮੈਂ ਪਿਛਲੇ 13 ਸਾਲ ਤੋਂ ਕੰਮ ਕਰਦਾ ਪਿਆ ਆਪਣਾ ਦਸਤਾਰ ਸਜਾਉਣਾ ਕਿ ਮੈਂ ਉਹਨਾਂ ਤੁਸੀਂ ਜਿਹੜਾ ਪੱਗ ਬਣ ਕੇ ਰਾਜੀ ਨਹੀਂ ਤੇ ਮੈਂ ਰੈਗੂਲਰ ਜਿਹੜਾ ਆਪਣਾ ਅ ਕਹ ਲੋ ਕਿ ਪੰਜ ਦੰਦਾਂ ਰਿਹਾ ਪੱਗ ਨਾ ਬਣਦਾ ਦਾਦਾ ਜੀ ਨੂੰ ਰੋਜ਼ ਸਵੇਰੇ ਪੰਜ ਦੇ ਉੱਠਾਉਣਾ ਕਿ ਮੈਨੂੰ ਪੱਗ ਬਣ ਕੇ ਦੋ ਤੇ ਅਸੀਂ ਉਹਨਾਂ ਨੇ ਇੱਕ ਵਾਰੀ ਪੱਗ ਬਣੇ ਜਿਹੜੇ ਮੇਰੇ ਟੀਚਰ ਸੀਗੇ ਉਹਨਾਂ ਨੇ ਮੈਨੂੰ ਮਤਲਬ ਕਹਿਣਾ ਤਰੀਫਾਂ ਦੇ ਪੁੱਲ ਬੰਦ ਨੇ ਇਹ ਇੰਨੇ ਕੁ ਤਰੀਕਿਆਂ ਦੇ ਫੁੱਲ ਬੰਦ ਦਿੱਤੇ ਕਿ ਉਹ ਇੱਕ ਜਿਹੜਾ ਉਹਨਾਂ ਦਾ ਤਰੀਕ ਹੀ ਨਾ ਮੇਰੀ ਫੂਕ ਤੇ ਕਨਵਰਟ ਹੋ ਗਈ ਤੇ ਜਦੋਂ ਮੈਂ ਆਪਣੇ ਦਾਦਾ ਜੀ ਨਾਲ ਪਹਿਲੇ ਦਿਨ ਗੱਲ ਕੀਤੀ ਕਿ ਮੈਂ ਪੱਗਾਂ ਦਾ ਸੈਂਟਰ ਕੋਲੋਂ ਦਾ ਮੈਂ 11ਵੀਂ ਕਲਾਸ ਸੀਗਾ 11ਵੀਂ ਬਰਨ ਕਲਾਸ ਦੀ ਗੱਲ ਹੈ ਤੇ ਉਹਨਾਂ ਨੇ ਕਿਹਾ ਮੈਨੂੰ ਜਵਾਬ ਤੇ ਕਹਿੰਦੇ ਇਹ ਕੋਈ ਕੰਮਾਂ ਚ ਕੰਮ ਹੈ ਤੇ ਮੈਂ ਜਿੱਦ ਫੜੀ ਮੈਂ ਕਿਹਾ ਨਹੀਂ ਉਹਨਾਂ ਦਾ ਡੀਲਰ ਹੁੰਦਾ ਸੀ ਆਫਿਸ ਮੈਂ ਉਹਨਾਂ ਦਾ ਮੰਜਾ ਬਾਹਰ ਕੱਢ ਕੇ ਮੈਂ ਕੁਛੀ ਲਾ ਦਿੱਤੀ ਮੈਂ ਕਿਹਾ ਮੈਂ ਇੱਥੇ ਪੱਗਾਂ ਬੰਨਿਆ ਕਰਦਾ ਤੋ ਅਸੀਂ ਉਦੋਂ ਫਿਰ ਕੀਰਪੇ ਜਿਹੜੇ ਅਸੀਂ ਪੱਗ ਦੇ ਲੈਣੇ ਸ਼ੁਰੂ ਕੀਤੇ ਕੀ ਕੀ ਬਣਵਾਈ ਬਣਵਾਈ ਸ਼ਵਤੀਰਪੇ ਬਣਵਾਈ ਐ ਤੋ 13 ਸਾਲ ਪਹਿਲਾਂ ਸ਼ੁਰੂ ਹੋ ਕੇ ਹੌਲੀ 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 ਉਹ ਲੋਕਾਂ ਨੂੰ ਪਤਾ ਲੱਗਦਾ ਗਿਆ ਆਪਣੇ ਉਂਗਸਾ ਛੱਡ ਕੇ ਅਲੱਗ ਜਿਹੜੀਆਂ ਸਿਟੀ ਜਿਹੜੇ ਸਟੇਟਸ ਤੋਂ ਫਿਰ ਹੁਣ ਅੱਛਾ ਬਹੁਤ ਵੀ ਲੋਕ ਪਹੁੰਚ ਲਾਉਂਦੇ ਸਨ ਸਪੈਸ਼ਲ ਆਉਂਦੇ ਸੀ ਪੱਗ ਬੰਨਣ ਵਾਸਤੇ ਕਿ ਇੱਥੇ ਪੱਗ ਦਾ ਸੈਂਟਰ ਹੈਗਾ ਪੱਗ ਬੰਨ੍ਹਣ ਦੀ ਔਰ ਹੁਣ ਕਦੇ ਵੀ ਹੁਣ ਸਵਾਭੇ ਇਦਾਂ ਦਾ ਬਣ ਗਿਆ ਕਿ ਹਰ ਸਾਲ ਦੇ ਵਿੱਚ ਲੱਗਦਾ ਆਲ ਓਵਰ ਸਟੇਟਾਂ ਜਿਹੜੀਆਂ ਅਸੀਂ ਇੰਡੀਆ ਦੇ ਸੈਵਲ ਕਰ ਚੁੱਕੇ ਆ ਦਸਤਾਰ ਬੰਨ੍ਹਣ ਵਾਸਤੇ ਜਿਹੜੇ ਸਪੈਸ਼ਲ ਸਾਨੂੰ ਬੈਡਿੰਗ ਦੀਆਂ ਪੱਗਾਂ ਮੰਨਣ ਵਾਸਤੇ ਸਾਨੂੰ ਸਾਥ ਦੇ ਨੇ ਵਿਆਹ ਸ਼ਾਦੀ ਤੇ ਹਾਂਜੀ ਹਾਂਜੀ ਸਿੱਖ ਦੇ ਸਿਰ ਦਾ ਤਾਜ ਹੈ ਦਸਤਾਰ ਹਰ ਸਿੱਖ ਦੀ ਸ਼ਾਨ ਹੈ ਦਸਤਾਰ ਉਹ ਹਰ ਕੋਈ ਇਹ ਤਾਗ ਰੱਖਦਾ ਹੈ ਸ਼ੌਂਕ ਰੱਖਦਾ ਹੈ ਕਿ ਜਿਹੜੀ ਮੇਰੀ ਦਸਤਾਰ ਹੈ ਉਹ ਸਭ ਤੋਂ ਸੋਹਣੀ ਹੋਵੇ ਪਰ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਇੱਕ ਸਿੰਘ ਸਕੇਟਿੰਗ ਕਰਦਾ ਹੋਇਆ ਦਸਤਾਰ ਸਜਾ ਰਿਹਾ ਹੈ ਔਰ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਕਿਉਂਕਿ ਉਹ ਸਿੰਘ ਨੇ ਚੰਦ ਮਿੰਟਾਂ ਦੇ ਵਿੱਚ ਬਿਨਾ ਸ਼ੀਸ਼ਾ ਵੇਖੇ ਸਕੇਟਿੰਗ ਕਰਦੇ ਹੋਏ ਦਸਤਾਰ ਸਜਾਈ ਉਹ ਦਸਤਾਰ ਵੀ ਬਹੁਤ ਜਿਆਦਾ ਸੋਹਣੀ ਸਜਾਈ ਤਾਂ ਅੱਜ ਅਸੀਂ ਉਸ ਸਿੰਘ ਕੋਲ ਪਹੁੰਚੇ ਆ ਜਿਹੜਾ ਇੱਕ ਸਿੱਖੀ ਦੇ ਪ੍ਰਚਾਰ ਦੀ ਸੇਵਾ ਨਿਭਾ ਰਿਹਾ ਦਸਤਾਰਾਂ ਦੇ ਰਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੋਟੇ ਵੀਰ ਪਹਿਲਾਂ ਆਪਣੇ ਬਾਰੇ ਦੱਸੋ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ ਆ ਤੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਇੱਕ ਢਿੱਲੋਂ ਟਰਬਨ ਸੈਂਟਰ ਦੇ ਨਾਂ ਤੋਂ ਜੋ ਮੈਂ ਪਿਛਲੇ 13 ਸਾਲ ਤੋਂ ਕੰਮ ਕਰਦਾ ਪਿਆ ਆਪਣਾ ਦਸਤਾਰ ਸਜਾਉਂਦਾ ਇਹ ਕੁਝ ਅਲੱਗ ਕਰਨ ਦਾ ਖਿਆਲ ਕਿਸ ਤਰ੍ਹਾਂ ਆਇਆ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਹੈ ਉਹ ਕੀ ਕਹਾਣੀ ਕੀ ਕਿਸ ਤਰ੍ਹਾਂ ਜਜ਼ਬਾ ਹੈ ਸਰ ਅਸੀਂ ਰੈਗੂਲਰ ਵੇਖਦੇ ਹਾਂ ਨਾ ਸੋਸ਼ਲ ਨੈਟਵਰਕ ਤੇ ਸਾਨੂੰ ਨਵੀਂ ਤੋਂ ਨਵੀਂ ਚੀਜ਼ ਵੇਖਣ ਨੂੰ ਮਿਲਦੀ ਆ ਕਿਸੇ ਨੇ ਕੋਈ ਰਿਕਾਰਡ ਬਣਾਤਾ ਕੋਈ ਡਾਂਸ ਪਾ ਕੇ ਵੀਡੀਓ ਬਣਾਉਂਦਾ ਹਰ ਕੋਈ ਬੰਦਾ ਆਪਣਾ ਟੈਲੈਂਟ ਸ਼ੋਅ ਕਰੁੰਦਾ ਮੋਸਟ ਆਫ ਦਾ ਟਾਈਮ ਕੀ ਆ ਜਿਹੜਾ ਇਨਫਲੂਐਂਸਰਸ ਨਾਲ ਭਰਿਆ ਪਿਆ ਇੰਸਟਾਗ੍ਰam ਹਨਾ ਹਰ ਕੋਈ ਬੰਦਾ ਆਪਣੀ ਟੈਕਨੀਕਸ ਦੇਂਦਾ ਸੋ ਬਸ ਉਹਨਾਂ ਚੀਜ਼ਾਂ ਨੂੰ ਦੇਖ ਕੇ ਕਿ ਇਹ ਜੇ ਉਹ ਵਾਇਰਲ ਹੋ ਸਕਦੇ ਤਾਂ ਸੀ ਕਿਉਂ ਨਹੀਂ ਕੁਝ ਕਰ ਸਕਦੇ। ਮਤਲਬ ਕੁਝ ਵੱਖਰਾ ਕਰਨ ਦਾ। ਸੋ ਆਪਣੇ ਕੋਲ ਵੀ ਟੈਲੈਂਟ ਸੀ ਜੀ ਉਸ ਲਈ। ਮਤਲਬ ਪਲਾਨ ਸੀਗਾ ਕਿ ਆਪਾਂ ਇਹ ਵੀਡੀਓ ਬਣਾਉਣਾ। ਇਹ ਪਿਛਲੇ 4-5 ਸਾਲ ਤੋਂ ਪਲਾਨ ਸੀਗਾ ਕਿ ਕਦੀ ਨਾ ਕਦੀ ਜਦੋਂ ਮੌਕਾ ਮਿਲਿਆ ਤੇ ਇਸ ਚੀਜ਼ ਨੂੰ ਰਜਿਸਟਰ ਤੇ ਰਿਕਾਰਡ ਜ਼ਰੂਰ ਕਰਾਉਣਾ ਆ ਸੀ। ਪਰ ਇਹ ਇਹ ਖਿਆਲ ਕਿਸ ਤਰ੍ਹਾਂ ਆਇਆ ਕਿ ਸਕੇਟਿੰਗ ਕਰਦੇ ਹੋਏ ਕੀਤਾ ਜਾਵੇ? ਸਰ ਕਿਉਂਕਿ ਮੈਂ ਦੇਖੋ ਆਪਾਂ ਚੱਲ ਕੇ ਵੀ ਪੱਗ ਬਨ ਸਕਦੇ ਹਾਂ। ਆਪਾਂ ਪਿੱਛੇ ਦੇ ਨੇ ਵੀਡੀਓਜ਼ ਦੇਖਦੇ ਹਾਂ। ਕੋਈ ਮਤਲਬ ਬੁਲਟ ਤੇ ਬਹਿ ਕੇ ਪੱਗ ਬਨਨ ਦੇ ਕੋਈ ਪਿਛਲੀ ਸੀਟ ਤੇ ਬ ਬਟ ਮੇਰੇ ਕੋ ਇੱਕ ਸਕੇਟਿੰਗ ਟੈਲੈਂਟ ਸੀ ਜਿਹੜਾ ਮੇਰਾ ਗੇਮ ਹੈ ਮੇਰਾ ਪ੍ਰੋਫੈਸ਼ਨ ਹੈ ਸਕੇਟਿੰਗ ਸ਼ੁਰੂ ਤੋਂ ਕਰ ਰਹੇ ਹੋ ਹਾਂ ਸਕੇਟਿੰਗ ਸਰ ਮੈਂ ਪਿਛਲੇ 2006-7 ਤੋਂ ਕਰਦਾ ਪਿਆ ਮੈਂ ਇੱਕ ਫਾਰਮਰ ਨੈਸ਼ਨਲ ਸਕੇਟਰ ਹਾਂ ਤੇ ਸੋ ਉਸ ਚੀਜ਼ ਨੂੰ ਬੜਾ ਧਿਆਨ ਚ ਰੱਖ ਕੇ ਮੈਨੇ ਇਹ ਸੀਗਾ ਕਿ ਕਿਉਂਕਿ ਸਕੇਟਿੰਗ ਦੇਖੋ ਹਰ ਕੋਈ ਕਰ ਨਹੀਂ ਸਕਦਾ ਹਨਾ ਹਰ ਕੋਈ ਸਕੇਟਿੰਗ ਨਹੀਂ ਕਰ ਸਕਦਾ ਤੇ ਹਰ ਕੋਈ ਬੰਦਾ ਸਕੇਟਿੰਗ ਕਰਕੇ ਪੱਗ ਨਹੀਂ ਬਨ ਸਕਦਾ ਪੱਗ ਤਾਂ ਦੇਖੋ ਮੈਂ ਕਹੂੰਗਾ ਸ਼ਹਿਰ ਦੇ ਪਹਿਲੀ ਵਾਰੀ ਇਸ ਤਰ੍ਹਾਂ ਦੀ ਕਿਸੇ ਨੂੰ ਪ੍ਰਾਲਾ ਕੀਤਾ ਜੀ ਇਹ ਫਿਲਹਾਲ ਜਿੱਤੇ ਤੱਕ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆ ਦਾ ਖੈਲੋ ਪਹਿਲਾ ਬੰਦਾ ਹੈ ਜਿਨੇ ਸਕੇਟਿੰਗ ਕਰਕੇ ਦਸਾਰ ਸਜਾਈ ਉਹ ਬਿਨਾ ਸ਼ੀਸ਼ੇ ਤੋਂ ਸੋ ਮੇਰੇ ਲਈ ਆਪਣੇ ਆਪ ਦੀ ਇੱਕ ਰਿਕਾਰਡ ਆ ਪਰ ਇਹ ਚੈੱਕ ਕੀਤਾ ਗਿਨੀਜ਼ ਬੁੱਕ ਇੰਡੀਆ ਜਿਹੜੀ ਫਿਲਮ ਦਾ ਬੁੱਕ ਚੈੱਕ ਕੀਤਾ ਮੈਂ ਅੱਜ ਸਵੇਰੇ ਹੀ ਮੈਂ ਚੈੱਕ ਕੀਤੀ ਇਸ ਚੀਜ਼ ਸੋ ਮੈਂ ਐਪਲੀਕੇਸ਼ਨ ਵੀ ਜਿਹੜੀ ਅੱਗੇ ਪ੍ਰੋਸੀਡ ਕਰਤੀ ਆ ਫॉर ਰਜਿਸਟ੍ਰੇਸ਼ਨ ਵੈਰੀ ਗੁੱਡ ਜੀ ਸੋ ਹੁਣ ਉਹਨਾਂ ਦੇ ਰਿਸਪੌਂਸ ਕਿੰਨਾ ਉੱਥੇ ਜਦੋਂ ਇਹ ਜਦੋਂ ਇਹ ਐਫਰਟ ਕੀਤਾ ਇੰਨੇ ਸੈਕੰਡਰੀ ਰਿਹਰਸਲ ਕਰਨੀ ਪਈ ਕਿ ਸਕੇਟਿੰਗ ਕਰਦੇ ਕਰਦੇ ਤਸਾਰਸ ਜਾਣੀ ਹੈ ਉਹ ਕਿੰਨਾ ਟਾਈਮ ਲੱਗਿਆ ਸਰ ਸਕੇਟਿੰਗ ਦੀ ਰਿਹਰਸਲ ਤਾਂ ਦੇਖੋ ਹੁਣ ਜਿਹੜੀ ਚੀਜ਼ ਸਾਡੇ ਖੂਨ ਚ ਵੜ ਗਈ ਆ ਉਹਦੀ ਪ੍ਰੈਕਟਿਸ ਕਰਨ ਦੀ ਸਾਨੂੰ ਲੋੜ ਨਹੀਂ ਪੈਂਦੀ ਸੋ ਗੇਮ ਜਿਹੜੀ ਆ ਉਹ ਮੈਂ ਬਹੁਤ ਸਾਲਾਂ ਤੋਂ ਕਰਨ ਦੇ ਬਾਵਜੂਦ ਸੋ ਮੈਨੂੰ ਪ੍ਰੈਕਟਿਸ ਦੀ ਸਕੇਟਿੰਗ ਦੀ ਲੋੜ ਨਹੀਂ ਪਈ ਸੋ ਲਾਸਟ ਜਿਹੜੇ ਮੈਂ ਸਕੇਟ ਸੀ ਮੈਂ ਆਪਣੇ 2019 ਨੈਸ਼ਨਲ ਚ ਪਾਏ ਸੀ ਉਸ ਤੋਂ ਬਾਅਦ ਮੈਂ ਸਿੱਧੇ ਸਕੇਟ ਜਿਹੜੇ ਆਪਣੇ 25 ਤਰੀਕ ਨੂੰ ਸੇਮ ਪਰਫਾਰਮੈਂਸ ਦੇਣ ਵੇਲੇ ਸਿਰ ਮੈਂ 5 ਮਿੰਟ ਪਹਿਲਾਂ ਸਕੇਟਸ ਪਾ ਕੇ ਮੈਂ ਗਰਾਉਂਡ 'ਚ ਪੈਰ ਸੈਟ ਕੀਤਾ ਨਹੀਂ ਨਹੀਂ ਤੇ ਇਹ ਪ੍ਰੈਕਟਿਸ ਨਹੀਂ ਕੀਤੀ ਸੀ ਪਹਿਲਾਂ ਵੀ ਸਕੇਟਿੰਗ ਕਰਦੇ ਕਰਦੇ ਮੈਂ ਪੱਕ ਬਣ ਨਹੀਂ ਉਹ ਮਤਲਬ ਸ਼ੀਸ਼ੇ ਦਾ ਦੋ ਲੋਕਾਂ ਨੇ 4-4 ਲਾਏ ਹੁੰਦੇ ਡਰੈਸਿੰਗ ਰੂਮ 'ਚ ਸਰ ਮੈਂ ਸਿਰਫ਼ ਦਸਤਾਰ ਸੇ ਜਾਂਦਾ ਤੇ ਇਹ ਵੀ ਆਪਣੇ ਆਪ 'ਚ ਇੱਕ ਸ਼ਾਇਦ ਪਹਿਲੀ ਵੀ ਟਰਾਈ ਕੀਤਾ ਕਿ ਬਿਨਾਂ ਸ਼ੀਸ਼ਾ ਵੇਖੇ ਪੱਕ ਬਣੇ ਹਾਂਜੀ ਸਕੇਟਿੰਗ ਦੀ ਪ੍ਰੈਕਟਿਸ ਨਹੀਂ ਸੀ ਮੈਂ ਕੀਤੀ ਨਾ ਹੀ ਮੈਂ ਸਕੇਟਸ ਪਾ ਕੇ ਪੱਗ ਦੀ ਪ੍ਰੈਕਟਿਸ ਕੀਤੀ ਹਾਂ ਬਿਨਾਂ ਸਕੇਟਸ ਤੋਂ ਮੈਂ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਆਪਣੀ ਦੁਕਾਨ ਦੇ ਵਿੱਚ ਟਾਈਮ ਲਾ ਕੇ ਕਦੇ ਇੱਧਰ ਤੁਰਦਾ ਫਿਰਦਾ ਰਿਆਂ ਉਹਦੇ ਵਿੱਚ ਮੈਂ ਜ਼ਰੂਰ ਜਿਹੜੀ ਆ ਮੈਂ ਰੈਗੂਲਰ ਹਫਤਾ 10 ਦਿਨ ਰੈਗੂਲਰ ਇਸੇ ਦੀ ਪ੍ਰੈਕਟਿਸ ਕੀਤੀ ਆ ਕਿ ਮੈਂ ਬਿਨਾ ਸ਼ੀਸ਼ੇ ਤੋਂ ਦਸਤਾਰ ਸਜਾ ਪਾਵਾਂ ਅੱਛਾ ਰਿਸਪੌਂਸ ਕਿਵੇਂ ਲਿਆ ਕਿਉਂਕਿ ਇਹ ਆਪਣੇ ਆਪ ਚ ਇੱਕ ਇਹੋ ਜਿਹਾ ਪ੍ਰਾਲਾ ਹੈ ਕਿ ਕਈ ਜਿਹੜੇ ਇਹ ਦੇਖ ਕੇ ਸੋਚਣਗੇ ਕਿ ਅਸੀਂ ਵੀ ਇਹ ਕੋਸ਼ਿਸ਼ ਕਰੀਏ ਤੇ ਉਹ ਕਿਤੇ ਨਾ ਕਿਤੇ ਸਖੀਰਲ ਵੀ ਜੁੜਦੇ ਆ ਦਸਤਾਰ ਨਾਲ ਵੀ ਜੁੜਦੇ ਆ ਦਸਤਾਰ ਕਿਉਂਕਿ ਜਦੋਂ ਕੋਈ ਸੋਹਣੀ ਬੰਦ ਹੈ ਨਾ ਤੇ ਵੇਖਣ ਵਾਲਾ ਐਪਰੀਸ਼ੀਏਟ ਕਰਦਾ ਤੇ ਫਿਰ ਪੁੱਛਦਾ ਹੈ ਬਾਈ ਮ ਆਪਾਂ ਗੱਲ ਕਰੀਏ ਰਿਸਪੌਂਸ ਦੀ ਸੋ ਜਿੰਨਾ ਵੀਡੀਓ ਨੂੰ ਰਿਸਪੌਂਸ ਮਿਲਿਆ ਮੇਰੀ ਉਮੀਦ ਤੋਂ ਬਹੁਤ ਜ਼ਿਆਦਾ ਤੇ ਪਹੁੰਚਿਆ ਜੀ ਕਿ ਅਸੀਂ ਜਿਹੜਾ ਮੈਨੂੰ ਰਿਸਪੌਂਸ ਆ ਤੁਸੀਂ ਸਾਰੇ ਵੀਰ ਜਿਹੜਾ ਇੰਟਰਵਿਊ ਲੈਣ ਆਏ ਹੋ ਮੇਬੇ ਤੁਸੀਂ ਵੀਡੀਓ ਦੇ ਥਰੂ ਆਏ ਹੋ ਸੋ ਇੱਕ ਮੇਰੇ ਲਈ ਬੜਾ ਵੱਡਾ ਇੱਕ ਅਚੀਵਮੈਂਟ ਆ ਕਿ ਤੁਸੀਂ ਵੀਡੀਓ ਨੂੰ ਦੇਖ ਕੇ ਦਸਤਾਰ ਨੂੰ ਦੇਖ ਕੇ ਦਸਤਾਰ ਨੂੰ ਅੱਗੇ ਲੈ ਕੇ ਆਉਣ ਵਾਸਤੇ ਤੁਸੀਂ ਏਸੀ ਦੇ ਇੰਟਰਵਿਊ ਲੈਣਾ ਸੋ ਇੱਕ ਬੜੀ ਵੱਡੀ ਪਰਫਾਰਮੈਂਸ ਤੇ ਬੜੀ ਵੱਡੀ ਐਪਰੀਸ਼ੀਏਸ਼ਨ ਹੈ ਮੇਰੇ ਆਪਣੇ ਆਪ ਲਈ ਗੁਰਪ੍ਰੀਤ ਜੀ ਇਹ ਦੱਸੋ ਕਿ ਇਹ profession ਸ਼ੁਰੂ ਕਰਨ ਦਾ ਕਿਸ ਤਰ੍ਹਾਂ ਸਬਬ ਬਣਿਆ ਸਰ ਅਸੀਂ ਸਕੂਲ ਟਾਈਮ ਤੋਂ ਨਾ ਰੈਗੂਲਰ ਦਸਾਰਸ ਜਿਉਂਦੇ ਸੀ ਸੋ ਜਿਹੜੇ ਮੇਰੇ ਵੀਰ ਜਿਹੜੇ ਮੇਰੇ ਕਦੀ ਵੀ ਅਗਰ ਵੀਡੀਓ ਮੇਰੇ ਸਕੂਲ ਮੇਟਸ ਤੱਕ ਪਹੁੰਚੇ ਤਾਂ ਉਹਨਾਂ ਨੂੰ ਮੇਰੀ ਕਹਾਣੀ ਸਾਰੀ ਪਤਾ ਆ ਕਿ ਮੈਂ ਉਹਨਾਂ ਚੋਂ ਸੀਗਾ ਜਿਹੜਾ ਪੱਗ ਬਨ ਕੇ ਰਾਜੀ ਨਹੀਂ ਸੀ ਤੇ ਮੈਂ ਰੈਗੂਲਰ ਜਿਹੜਾ ਆਪਣਾ ਅ ਕਹ ਲਓ ਕਿ ਫਾਈਨ ਦਿੰਦਾ ਰਿਹਾ ਵਾ ਪੱਗ ਨਾ ਬਨਨ ਦਾ ਪੱਗ ਨਾ ਬਨਨ ਦਾ ਓਕੇ ਤੇ ਫਿਰ ਸਕੂਲ ਤੋਂ ਸ਼ੁਰੂ ਹੁੰਦੀ ਸਖਤੀ ਵੱਡੀ ਹੁੰਦੀ ਸਕੂਲ ਹਾਂਜੀ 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 ਸਾਡੇ 6th 7th ਸਕੂਲ ਤੋਂ ਮੈਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਕ ਤੇ ਉੱਥੇ ਸਾਨੂੰ ਰੈਗੂਲਰ ਦਸਤਾਰ ਬੰਨਣ ਵਾਸਤੇ ਕਿਆਰ ਲਾਜ਼ਮੀ ਕਰਤੀ ਉਸ ਤੋਂ ਬਾਅਦ ਫਿਰ ਟਾਲ ਮਾਰਦਾ ਬੰਦਾ ਹਨ ਫਿਰ ਉਸ ਤੋਂ ਬਾਅਦ ਮੈਂ ਆਪਣੇ ਦਾਦਾ ਜੀ ਨੂੰ ਰੋਜ਼ ਸਵੇਰੇ 5 ਵਜੇ ਉਠਾਉਣਾ ਕਿ ਮੈਨੂੰ ਪੱਗ ਬੰਨ ਕੇ ਦਿਓ ਤੇ ਅਸੀਂ ਉਹਨਾਂ ਨੇ ਇੱਕ ਵਾਰੀ ਪੱਗ ਬੰਨੀ ਤੇ ਜਿਹੜੇ ਮੇਰੇ ਟੀਚਰ ਸੀਗੇ ਉਹਨਾਂ ਨੇ ਮੈਨੂੰ ਮਤਲਬ ਕਹਿ ਲਓ ਤਰੀਫਾਂ ਦੇ ਪੁੱਲ ਬੰਦ ਨੇ ਕਿ ਇੰਨੇ ਕ ਤਰੀਫਾਂ ਦੇ ਪੁੱਲ ਬੰਦ ਦਿੱਤੇ ਕਿ ਉਹ ਇੱਕ ਜਿਹੜਾ ਉਹਨਾਂ ਦਾ ਤਰੀਫ ਸੀ ਨਾ ਉਹ ਮੇਰੀ ਫੋਕ ਚ ਕਨਵਰਟ ਹੋ ਗਈ ਉਹ ਐਸੀ ਫੋਕ ਆਈ ਉਹ ਅੱਜ ਇੱਥੋਂ ਤੱਕ ਇਨਸਪੀਰੇਸ਼ਨ ਬਣ ਗਈ ਉਹ ਇਨਸਪੀਰੇਸ਼ਨ ਬਣ ਗਈ ਉਹ ਦਾ ਸ੍ਰੋਥ ਬਣ ਗਈ ਉਹ ਤੇ ਬੜ ਬਹੁਤ ਮਾਣ ਬਹੁਤ ਸਤਿਕਾਰ ਮਿਲਿਆ ਜੋ ਵੀ ਅੱਜ ਇੱਥੋਂ ਤੱਕ ਪਹੁੰਚਿਆ ਅੱਛਾ 7ਵੀਂ ਕਲਾਸ ਤੋਂ ਸ਼ੁਰੂ ਕੀਤੀ ਹਾਂਜੀ ਹਾਂਜੀ ਸਟਾਰਟਿੰਗ ਤੋਂ ਹੀ ਸੋ ਜਿੰਨਾ ਮਾਣ ਸਤਿਕਾਰ ਅੱਜ ਜੇ ਮਿਲਦਾ ਪਿਆ ਤਾਂ ਸਿਰਫ ਇਹ ਪ੍ਰਸਤਾਰ ਕਰ ਪ੍ਰੋਫੈਸ਼ਨ ਚ ਕਿੱਦਾਂ ਕਨਵਰਟ ਹੋਈ ਫਿਰ ਪ੍ਰੋਫੈਸ਼ਨ ਸਰ ਇਦਾਂ ਸੀ ਕਿ ਫਿਰ ਜਦੋਂ ਦਸਤਾਰ ਸਜਾਉਣੀ ਸ਼ੁਰੂ ਕੀਤੀ ਤੇ ਇੱਕ ਟਾਈਮ ਇਦਾਂ ਦਾ ਆਇਆ ਕਿ ਮੈਂ ਬਹੁਤ ਸੋਹਣੀ ਦਸਤਾਰ ਸਜਾਉਂਦਾ ਸੀਗਾ ਸਕੂਲ ਟਾਈਮ ਵਿੱਚ ਤੇ ਆਮ ਜੀ ਗੱਲ ਹੈ ਦੇਖੋ ਤੁਸੀਂ ਆਪ ਵੀ ਸੋਹਣੀ ਦਸਤਾਰ ਸਜਾਈ ਹੈ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਕਹੋਗੇ ਪਾਜੀ ਮੇਰੇ ਵੀ ਪੱਗ ਬੰਨ੍ਹ ਦੋ ਸੋ ਮੇਰੇ ਕੋਲ ਘਰੇ ਮੇਰੇ ਸਟੂਡੈਂਟ ਜਿਹੜੇ ਸੀ ਕਦੀ ਸਾਡੇ ਉੱਥੇ ਗੁਰਪੁਰਬ ਦਾ ਫੰਕਸ਼ਨ ਹੋਣਾ ਕੋਈ ਹਨਾ ਗੁਰਪੁਰਬ ਮਨਾਉਂਦੇ ਸੀ ਹਰ ਤੇ ਉਹ ਕਲਾਸਮੇਟਸ ਹੋਗੇ ਜਾਂ ਦੂਜੀਆਂ ਕਲਾਸਿਸ ਦੇ ਹੋਗੇ ਉਹ ਸਾਡੇ ਕੋਲ ਆਇੰਦਨ ਦੇ ਕੇ ਵੀਰੇ ਮੇਰੀ ਦਸਤਾਰ ਬੰਨ੍ਹ ਦੋ ਤੇ ਫਿਰ ਉਹਨਾਂ ਦੀ ਦਸਤਾਰ ਜਿਹੜੀ ਆ ਮੇਰੇ ਆਲ ਵੇਖ ਕੇ ਘਰੇ ਆ ਜਣਾ ਕਦੀ 4 ਵਜੇ ਆ ਜਾਂਦੇ ਸੀ ਕੋਈ 3:30 ਵਜੇ ਆ ਜਾਂਦੇ ਫਿਰ ਉਹਨਾਂ ਦੇ ਬੰਦੇ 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 2 ਸਾਲ ਮੈਂ ਇਦਾਂ ਹੀ ਦਸਾਰਾਂ ਬੰਨ੍ਹੀਆਂ ਪਰ ਇੱਕ ਟਾਈਮ ਮੈਨੂੰ ਫੀਲ ਹੋਇਆ ਕਿਉਂਕਿ ਮੇਰੇ ਕੋਲ ਜੇ ਕੋਈ ਕਸਟਮਰ ਸੁਜੈਸ਼ਨ ਦਿੰਦੇ ਸੀ ਕਿਉਂਕਿ ਕੋਈ ਕੰਮ ਨਹੀਂ ਸੀ ਕਰਦਾ ਇਹ ਵਾਲਾ ਕਿਸੇ ਨੂੰ ਪਤਾ ਨਹੀਂ ਹੁੰਦਾ ਸੀ 13 ਸਾਲ ਪਹਿਲਾਂ ਕਿ ਕੋਈ ਪੱਗਾਂ ਬੰਨ੍ਹਦਾ ਵੀ ਸੈਂਟਰ ਹੋ ਸਕਦਾ ਹੈ ਲੋਕਾਂ ਨੇ ਆ ਕੇ ਸੁਜੈਸਟ ਕੀਤਾ ਕਿ ਇਹ ਕੰਮ ਕਰੋ ਤੇ ਜਦੋਂ ਮੈਂ ਆਪਣੇ ਦਾਦਾ ਜੀ ਨਾਲ ਪਹਿਲੇ ਦਿਨ ਗੱਲ ਕੀਤੀ ਕਿ ਮੈਂ ਪੱਗਾਂ ਦਾ ਸੈਂਟਰ ਖੋਲਣਾ ਤਾਂ ਮੈਂ 11ਵੀਂ ਕਲਾਸ ਸੀਗਾ ਤੇ 11ਵੀਂ 12ਵੀਂ ਕਲਾਸ ਦੀ ਗੱਲ ਆ ਤੇ ਉਹਨਾਂ ਨੇ ਅੱਗੋਂ ਮੈਨੂੰ ਜਵਾਬ ਤਾਂ ਕਹਿੰਦੇ ਵੀ ਕੋਈ ਕਮਾਜੋ ਕੰਮ ਆ ਤੇ ਮੈਂ ਜਿੱਦ ਫੜੀ ਮੈਂ ਕਿਹਾ ਨਹੀਂ ਉਹਨਾਂ ਦਾ ਡੀਲਰ ਦਾ ਹੁੰਦਾ ਸੀ ਆਫਿਸ ਮੈਂ ਉਹਨਾਂ ਦਾ ਮੰਜਾ ਬਾਹਰ ਕੱਢ ਕੇ ਮੈਂ ਕੁਰਸੀ ਲਾਤੀ ਉੱਥੇ ਮੈਂ ਕਿਹਾ ਮੈਂ ਇੱਥੇ ਪੱਗਾਂ ਬੰਨ੍ਹਿਆ ਕਰਨੀਆਂ ਨੇ ਸੋ ਅਸੀਂ ਉਦੋਂ ਫਿਰ 30 ਰੁਪਏ ਜਿਹੜੇ ਅਸੀਂ ਪੱਗ ਦੇ ਲੈਣੇ ਸ਼ੁਰੂ ਕੀਤੇ 30 ਰੁਪਏ ਬਣਵਾਈ ਬਣਵਾਏ ਸਿਰਫ 30 ਰੁਪਏ ਬਣਵਾਏ ਐਤੋਂ 13 ਸਾਲ ਪਹਿਲਾਂ ਤੇ ਉਦੋਂ ਫਿਰ ਜਿਹੜੀ ਦਸਤਾਰ ਸੀ ਉਹ ਨਹੀਂ ਸੀ ਹੌਲੀ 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 ਲੋਕਾਂ ਨੂੰ ਪਤਾ ਲੱਗਦਾ ਗਿਆ ਆਪਣੇ ਅੰਮ੍ਰਿਤਸਰ ਛੱਡ ਕੇ ਅਲੱਗ ਜਣੀਆਂ ਸਿਟੀਜ਼ ਸਟੇਟਸ ਤੋਂ ਫਿਰ ਹੁਣ ਅੱਛਾ ਬਾਹਰੋਂ ਵੀ ਲੋਕ ਬੁਲਾਉਂਦੇ ਸਪੈਸ਼ਲ ਆਉਂਦੇ ਹ ਹੁਣ ਹੁਣ ਕਦੀ ਹੁਣ ਸਵਾਬੀ ਇਦਾਂ ਦਾ ਬਣ ਗਿਆ ਕਿ ਹਰ ਸਾਲ ਦੇ ਵਿੱਚ ਮੈਨੂੰ ਲੱਗਦਾ 올ਓਵਰ ਸਟੇਟਾਂ ਜਿਹੜੀਆਂ ਅਸੀਂ ਇੰਡੀਆ ਦੀਆਂ ਟਰੈਵਲ ਕਰ ਚੁੱਕੇ ਆ ਦਸਤਾਰ ਬੰਨਣ ਵਾਸਤੇ ਜਿਹੜੇ ਸਪੈਸ਼ਲੀ ਸਾਨੂੰ ਵੈਡਿੰਗਸ ਦੀਆਂ ਪੱਗਾਂ ਮੰਨਣ ਵਾਸਤੇ ਸਾਨੂੰ ਸੱਦਦੇ ਨੇ ਵੈਹ ਸ਼ਾਦੀ ਦੇ ਵੀ ਹਾਂਜੀ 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 ਅੱਛਾ ਜ਼ਿਆਦਾਤਰ ਕਿਸੀਂ ਵੇਖਦੇ ਆ ਕਿ ਫਿਲਮਾਂ ਚ ਸਿੱਖ ਦਾ ਕਿਰਦਾਰ ਨਿਭਾਉਂਦੇ ਆ ਜਿਹੜੇ ਸਿੱਖੀ ਨਾਲ ਸੰਬੰਧ ਨਹੀਂ ਰੱਖਦੇ ਹਨਾ ਜੀ ਹੋਰ ਧਰਮਾਂ ਦੇ ਲੋਕ ਹੁੰਦੇ ਆ ਉਹ ਧਰਮਾਂ ਦੇ ਉਹ ਸਟਾਰ ਹੁੰਦੇ ਆ ਪਰ ਉਹਨਾਂ ਨੂੰ ਵੀ ਲੋੜ ਪੈਂਦੀ ਹੈ ਜਦੋਂ ਦਸਤਾਰ ਸਜਾਣੀ ਹੁੰਦੀ ਤੇ ਉਹ ਤੁਹਾਡੇ ਵਰਗੇ ਪ੍ਰੋਫੈਸ਼ਨਲ ਬੰਦੇ ਹਾਇਰ ਕਰਦੇ ਆ ਇਸ ਤਰ੍ਹਾਂ ਕਿਸੇ ਵੱਡੇ ਨਾਂ ਤੇ ਦਸਤਾਰ ਸਜਾਉਂਦਾ ਜਾਂ ਕਿਸੇ ਫਿਲਮ ਦੀ ਸ਼ੂਟਿੰਗ 'ਚ ਕੋਈ ਇਸ ਤਰ੍ਹਾਂ ਮੌਕਾ ਮਿਲਿਆ ਕਿਸੇ ਖਾਸ ਵਿਆਹ ਸ਼ਾਦੀ ਤੇ ਅ ਸਰ ਅ ਸੀਗਾ ਉਹਨਾਂ ਦਾ ਸਿੰਗਰ ਨੇ ਪਰਮਜੀਤ ਸਿੰਘ ਢਿੱਲੋਂ ਪ੍ਰੇਮ ਢਿੱਲੋਂ ਦੇ ਬ੍ਰਦਰ ਜਿਹੜੇ ਆ ਸੋ ਉਹਨਾਂ ਦੀ ਦਸਤਾਰ ਸਜਾਉਂਦਾ ਮੈਨੂੰ ਇੱਕ ਕਰ ਮੌਕਾ ਮਿਲਿਆ ਸੀ ਤੇ ਥਰੂਆਊਟ ਇਸੇ ਹੀ ਫੀਲਡ ਤੋਂ ਐਂਡ ਉਸ ਤੋਂ ਪਹਿਲਾਂ ਮੈਨੂੰ ਮਿਲਿਆ ਸੀ ਸਾਗਾ 뮤직 ਦੀ ਮੂਵੀ ਆਈ ਸੀ ਇੱਕ ਅ ਕੁਲਚ ਛੋਲੇ ਮੂਵੀ ਸੀ ਸੋ ਉਹਦਾ ਸ਼ੂਟ ਸੀ ਕੋਈ 32 33 ਦਿਨ ਦਾ ਤੇ ਉਹਦੇ ਵਿੱਚ ਕਾਫੀ ਜਿਹੜੇ ਅਦਾਕਾਰ ਸੀ ਜਿਹੜੇ ਪੰਜਾਬੀ ਆਪਣੀ ਮੂਵੀਜ਼ ਦੇ ਬੜੇ ਮੰਨੇ ਪਰਮੰਨੇ ਆਰਟਿਸਟ ਨੇ ਸੋ ਉਹਨਾਂ ਨੂੰ ਦਸਤਾਰ ਬੰਨ ਦਾ ਜਿਹੜਾ ਮੌਕਾ ਸੀ ਮੈਨੂੰ ਮਿਲਿਆ ਫਿਰ ਉਹਦੇ ਵਿੱਚ ਇੱਕ ਸਿੰਗਰ ਸੀਗੇ ਹਿੰਮਤ ਸੰਧੂ ਆਪਾਂ ਆਮ ਉਹਨਾਂ ਨੂੰ ਸੁਣਦੇ ਆ ਬੜੇ ਮਤਲਬ ਏਕ ਗੀਤ ਲਾਉਣ ਵਾਲੇ ਗਾਇਕ ਚੰਗੇ ਗਾਇਕ ਨੇ ਸੋ ਉਹਨਾਂ ਦੀ ਦਸਤਾਰ ਇੱਕ ਭੰਗੜੇ ਵਾਲਾ ਸੌਂਗ ਸੀ ਉਹਨਾਂ ਦੀ ਦਸਤਾਰ ਸਜਾਉਂਦਾ ਵੀ ਮੈਨੂੰ ਮੌਕਾ ਮਿਲਿਆ ਸੀ ਉਸ ਮੂਵੀ ਦੇ ਵਿੱਚ ਅੱਛਾ ਕਿ ਸੋਚਿਆ ਸੀ ਕਿ ਇਹ ਜਿਹੜਾ ਜਿੱਦ ਨਾਲ ਸ਼ੁਰੂ ਕੀਤਾ 30 ਰੁਪਏ ਬਨਵਾਈ ਤੋਂ ਸ਼ੁਰੂ ਕੀਤਾ ਇਸ ਲੈਵਲ ਤੱਕ ਪਹ ਸਰ ਚੰਗੀ ਸੋਚ ਰੱਖਣ ਵਾਲਾ ਬੜੀ ਦੂਰ ਤੱਕ ਜਾ ਸਕਦਾ ਹੈ ਸਿਰਫ ਇਹ ਸੀਗਾ ਕਿ ਮਨ 'ਚ ਮੈਲ ਨਹੀਂ ਸੀ ਕੋਈ ਕਿ ਕਿਉਂਕਿ ਕਰਦੇ ਹਲਾਤ ਇਦਾਂ ਦੇ ਸੀਗੇ ਕਿ ਇਸ ਚੀਜ਼ ਨੂੰ ਮਜਬੂਰੀ ਨੂੰ ਇੱਕ ਪ੍ਰੋਫੈਸ਼ਨ ਬਣਾਇਆ ਗਿਆ ਸੀ ਬਟ ਉਹ ਇੱਥੋਂ ਤੱਕ ਆ ਕੇ ਇੰਨਾ ਸੌਖਾ ਕਰ ਦੋਗਾ ਸਾਨੂੰ ਇਹ ਦਸਤਾਰ ਦੇ ਥਰੂ ਕਿ ਮੈਂ ਕਦੀ ਉਮੀਦ ਨਹੀਂ ਸੀ ਹਾਂ ਹੁਣ ਜਿਹੜੇ ਲੋਕ ਜਾਇਦਾਤਰ ਤੁਹਾਨੂੰ ਬੁਲਾਉਂਦੇ ਹੋ ਵਿਆਹ ਸ਼ਾਦੀਆਂ 'ਚ ਬੁਲਾਉਂਦੇ ਆ ਹਾਂਜੀ ਸਰ ਹੁਣ ਸਾਡਾ ਜਿਵੇਂ ਬੈਡਿੰਗ ਸੀਜ਼ਨ ਹੁੰਦਾ ਆ ਜਿੱਦਾਂ ਤੁਸੀਂ ਸਰਦੀਆਂ ਦਾ ਲਾ ਲਓ ਸੈਪਟੈਂਬਰ ਤੋਂ ਲੈ ਕੇ ਤੇ ਫੈਬ ਤੱਕ ਸਾਡੇ ਕੋਲੇ ਹਰ ਦਿਨ ਹਰ ਰੋਜ਼ ਬੁੱਕ ਹੁੰਦਾ ਵਾ ਤੇ ਪਿਛਲੇ ਕਾਫੀ ਸਾਲਾਂ ਤੋਂ ਮੈਂ ਐਵਰੇਜ ਸੀਜ਼ਨ ਦੀ ਗੱਲ ਕਰ ਰਹਾ ਮੈਂ ਕੋਈ 200 ਤੋਂ 250 ਵਗੈਰਾ ਜਿਹੜਾ ਵਾ ਮਤਲਬ 200 ਤੋਂ 250 ਲਾੜਾ ਇੱਕ ਸੀਜ਼ਨ 'ਚ ਮੈਂ ਬੰਦ ਨਾ ਹਾਂ ਸੋ ਮੇਰੀ ਪੂਰੀ ਟੀਮ ਹੈ ਜਿਹੜੀ ਸਾਡੇ ਨਾਲ ਪੂਰੀ ਕੰਮ ਕਰਦੀ ਹੈ ਅੱਛਾ ਗੁਰਪ੍ਰੀਤ ਜੀ ਦੱਸੋ ਕਿ ਪਿਛਲੇ ਕੁਝ ਸਾਲਾਂ 'ਚ ਕੀ ਤਬਦੀਲੀ ਕੀ ਵੇਖ ਰਹੇ ਹੋ ਮਾਹੌਲ ਦੀ ਕਿ ਅਸੀਂ ਪਹਿਲਾਂ ਵੇਖਦੇ ਹਾਂ ਕਿ ਮਤਲਬ ਇਹ ਲੱਗਦਾ ਨੌਜਵਾਨ ਪੀੜੀ ਸਿੱਖੀ ਤੋਂ ਦੂਰ ਜਾ ਰਹੀ ਹੈ ਕੋਈ ਬਦਲਾਅ ਨਜ਼ਰ ਆ ਰਹੇ ਸਰ ਬਦਲਾਅ ਇਦਾਂ ਨਜ਼ਰ ਆਇਆ ਕਿ ਜਦੋਂ ਲਾਕਡਾਊਨ ਤੋਂ ਪਹਿਲਾਂ ਦੀ ਗੱਲ ਜੇ ਕਰੀਏ ਤੇ ਕਾਫੀ ਜਿਹੜੇ ਸਿੱਖ ਕਹ ਲੋ ਕਿ ਜਿਹੜੇ ਤਾਂ ਬਾਹਰ ਚਲੇ ਗਏ ਤਾਂ ਉਹ ਤਾਂ ਸਿੱਖੀ ਤੋਂ ਵੈਸੇ ਬਹੁਤ ਦੂਰ ਹੋ ਗਏ ਤੇ ਬਹੁਤ ਘਟ ਜਾਣੇ ਜਿੰਨਾਂ ਸਿੱਖੀ ਸੰਭੀ ਹੋਈ ਆ। ਸੋ ਲੌਕਡਾਊਨ ਦੇ ਵਿੱਚ ਮੈਨੂੰ ਇਸ ਚੀਜ਼ ਦਾ ਰਿਸਪਾਂਸ ਜ਼ਰੂਰ ਮਿਲਿਆ ਕਿ ਬੜੇ ਬੱਚੇ ਜਿਹੜੀਆਂ ਸਾਡੀਆਂ ਵੀਡੀਓਜ਼ ਥਰੂ ਆਨਲਾਈਨ ਪੱਗਾਂ ਸਿੱਖ ਕੇ ਤੇ ਸਾਨੂੰ ਉਹਨਾਂ ਨੇ ਲੌਕਡਾਊਨ ਤੋਂ ਬਾਅਦ ਰਿਸਪਾਂਸ ਕੀਤਾ ਕਿ ਵੀਰੇ ਲੌਕਡਾਊਨ ਦੇ ਵਿੱਚ ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਪੱਗਾਂ ਸਿੱਖਦੇ ਸੀ ਕਿਉਂਕਿ ਸਾਡੇ ਕੋਲ ਇੱਕ ਖੁੱਲਾ ਟਾਈਮ ਸੀ। ਟਾਈਮ ਸੀ। ਤੋਂ ਉਸ ਤੋਂ ਲੈ ਕੇ ਮੈਨੂੰ ਲੱਗਦਾ ਕਿ ਜਿਹੜੀ ਮੈਂ ਆਪਣੇ ਅਕੋਰਡਿੰਗ ਜਿਹੜੀ ਚੇਂਜ ਵੇਖੀ ਆ ਉਹ 50% ਚੇਂਜ ਮਤਲਬ ਫਾਦਰਸ ਨੇ ਜਿਹੜੇ ਹਨ ਬੱਚਿਆਂ ਦੇ ਜਿਹੜੇ ਕਟਿੰਗ ਚ ਸੀ ਉਹ ਵੀ ਖੁਦ ਦਸਤਾਰਾ ਬੰਨਦੇ ਪਏ ਤੇ ਅੱਗੇ ਉਹਨਾਂ ਦੇ ਬੱਚੇ ਵੀ ਦਸਤਾਰਾ ਬੰਨਦੇ ਪਏ ਰਹੇ ਅੱਛਾ ਕਦੇ ਇਸ ਤਰ੍ਹਾਂ ਹੋਇਆ ਕਿ ਤੁਹਾਡੇ ਤੋਂ ਇਨਸਪਾਇਰ ਹੋ ਕੇ ਤੁਹਾਡੀ ਦਸਤਾਰ ਜਿਹੜੀ ਸੀ ਸਜਾਈ ਹੈ ਬਹੁਤ ਸੋਹਣੀ ਸਜਾਈ ਹੈ ਇਹ ਦੇਖ ਕੇ ਕਿਸੇ ਨੇ ਤਾਰੀਫ ਕੀਤੀ ਹੋਵੇ ਤੇ ਕਿਹਾ ਵੀ ਭਾਈ ਮੈਨੂੰ ਵੀ ਸਿਖਾ ਦੇ ਰਹੇ ਹੋ ਜੀ ਬਿਲਕੁਲ ਸਰ ਕੀਤੀ ਹੈ ਕਿਉਂਕਿ ਅਸੀਂ ਜਦੋਂ ਅਕਸ਼ਰ ਦਸਤਾਰ ਮੁਕਾਬਲੇ ਚ ਜਾਂਦੇ ਹਾਂ ਨਾ ਤੇ ਉੱਥੇ ਦੇਖੋ ਉੱਥੇ ਅਸੀਂ ਐਜ਼ ਅ ਜਜਮੈਂਟ ਵਾਸਤੇ ਜਾਂਦੇ ਹਾਂ ਸੋ ਉੱਥੇ ਕਿਹੜਾ ਬੱਚਾ ਸਾਨੂੰ ਕਿਵੇਂ ਦਾਗੋ ਮਿਲਦਾ ਸੀ ਕੁਝ ਕਹਿ ਨਹੀਂ ਸਕਦੇ ਪਰ ਬੱਚੇ ਸਾਨੂੰ ਆ ਕੇ ਪਛਾਣਦੇ ਕਿ ਵੀਰੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖ ਕੇ ਅਸੀਂ ਤੁਹਾਡੇ ਤੋਂ ਤੁਹਾਡੇ ਅਰਗੀ ਪੱਗ ਬੰਨ੍ਹਣੀ ਸਿੱਖੀ ਹੋਈ ਆ ਸੋ ਉਦੋਂ ਸਾਨੂੰ ਜ਼ਿਆਦਾ ਖੁਸ਼ੀ ਮਿਲਦੀ ਕਿ ਅਸੀਂ ਇਸ ਚੀਜ਼ ਨੂੰ ਹੋਰ ਪ੍ਰੋਮੋਟ ਕਰੀਏ ਸਿੱਖੀ ਪ੍ਰਚਾਰ ਦੀ ਸੇਵਾ ਜਿਹੜੀ ਹੈ ਇਹ ਸਬੱਬੀ ਨਾਲ ਹੀ ਹੋ ਰਹੀ ਹੈ ਬਿਲਕੁਲ ਜੀ ਬਿਲਕੁਲ ਇਸ ਗੱਲ ਦੀ ਕਿੰਨੀ ਖੁਸ਼ੀ ਮਿਲਦੀ ਹੈ ਕਿ ਤੁਸੀਂ ਸਿੱਖੀ ਤੋਂ ਦੂਰ ਸੀ ਜਿਹੜੇ ਨੌਜਵਾਨ ਉਹਨਾਂ ਨੂੰ ਨਾਲ ਜੋੜਦੇ ਹੋ ਤੇ ਕੋਈ ਗਿਣਤੀ ਅੰਦਾਜ਼ਾ ਹੈ ਕਿ ਇਸ ਤਰ੍ਹਾਂ ਇੱਕ ਸਾਲ 'ਚ ਕਿੰਨੇ ਕੁ ਬੱਚੇ ਜੋੜ ਦਿੰਨੇ ਹੋ ਸਰ ਇੱਕ ਸਾਲ 'ਚ ਤਾਂ ਹਜ਼ਾਰਾਂ ਦੀ ਗਿਣਤੀ ਕਿਉਂਕਿ 1 ਮਹੀਨੇ ਦੇ ਵਿੱਚ ਅਸੀਂ 20 ਤੋਂ 30 ਬੱਚਿਆਂ ਨੂੰ ਪੱਗਾਂ ਸਿਖਾਉਣੇ ਆ। ਚੱਕਿੰਦੇ ਜਿਹੜਾ ਸਿੱਖ ਲੈਂਦੇ ਫਿਰ ਅਸੀਂ 3 ਕ ਹਫਤੇ ਤੋਂ 4 ਹਫਤਾ ਅਪ੍ਰੋਕਸੀਮੇਟਲੀ ਤੁਸੀਂ ਲਾ ਲੋਗੇ ਅਸੀਂ ਦਸਤਾਰ ਜਿਹੜੀ ਆ ਬੱਚਿਆਂ ਨੂੰ ਸਿਖਾ ਦਿੰਦੇ ਨੇ ਜਿਹੜੇ ਫ੍ਰੈਸ਼ਰ ਹੁੰਦੇ ਜਿੰਨੂੰ ਬਿਲਕੁਲ ਦਸਤਾਰ ਬੰਨਣੀ ਨਹੀਂ ਆਉਂਦੀ ਜੀ ਤਾਂ ਇੱਕ ਬੜੀ ਮਿਨਿਮਲ ਦੀ ਫੀਸ ਆ 2250 ਰੁਪਏ ਜਿਹੜਾ ਅਸੀਂ 1 ਮੰਥ ਦੇ ਕੋਰਸ ਦਾ ਅਸੀਂ ਲੈਂਦੇ ਅੱਛਾ ਕਿਹੜੇ ਸਟਾਈਲ ਦੀ ਜ਼ਿਆਦਾ ਡਿਮਾਂਡ ਕਰਦੇ ਆ ਕਿ ਬੱਚੇ ਬਟਾਂ ਵਾਲੀ ਬਟਾਂ ਵਾਲੀ ਬਟਾਂ ਵਾਲੀ ਪਰ ਮੈਂ ਜ਼ਿਆਦਾ ਬੱਚਿਆਂ ਨੂੰ ਕਹਿੰਦਾ ਕਿ ਪੇਚਾਂ ਵਾਲੀ ਜਿਹੜੀ ਆ ਫ੍ਰੈਵਰ ਪਾ ਗਿਆ ਪਰ ਮੈਂ ਅੱਜ ਮੈਂ ਬਟਾਂ ਵਾਲੀ ਬੰਨੀ ਆ ਕਿਉਂਕਿ ਅਲੱਗ-ਅਲੱ ਗੁਰਪ੍ਰੀਤ ਕਿੰਨੇ ਕ ਸਟਾਈਲ ਦੀ ਕਿੰਨੇ ਕ ਤਰ੍ਹਾਂ ਦੀ ਦਸਤਾਰ ਸਜਾ ਲੈਂਦਾ ਆ ਸਰ ਮੈਂ ਆਲਮੋਸਟ ਸਾਰੇ ਦੱਸਾ ਜਿਵੇਂ ਮੰਨ ਲਓ ਪਟਿਆਲਾ ਸ਼ਹੀ ਪੱਗ ਹੋ ਗਈ ਬੱਟਾਂ ਵਾਲੀ ਪੱਗ ਹੋ ਗਈ ਡਬਲ ਪੇਚਾਂ ਵਾਲੀ ਹੋ ਗਈ ਮੋਰਨੀ ਦਸਤਾਰ ਹੋ ਗਈ ਫ੍ਰੀ ਸਟਾਈਲ ਹੋ ਗਈ ਐਂਡ ਹੋਰ ਵੀ ਕਾਫੀ ਤਰ੍ਹਾਂ ਦੀਆਂ ਨੇ ਦਸਤਾਰ ਜੇ ਸਰ ਨਾਮ ਦੱਸੋਗੇ ਤਾਂ ਨਹੀਂ ਮੈਂ ਪਹਿਲੀ ਵਾਰ ਸੁਣੀ ਐ ਜਿਹੜੀ ਪਟਿਆਲਾ ਸ਼ਹੀ ਸਰ ਜਿਹੜੀ ਬੇਸਿਕਲੀ ਹੁੰਦੀ ਆ ਟੈਡੀ ਪੱਗ ਜਿਹਨਾਂ ਆਪਾਂ ਗੋਲ ਪੱਗ ਕਹਿ ਦਿੰਨੇ ਆ ਤੇ ਉਹ ਸ਼ੇਪ ਹੁੰਦੀ ਆ ਪਟਿਆਲਾ ਸ਼ਾਹੀ ਉਹਦੇ ਤੁਸੀਂ ਸਪੈਸੀਫਿਕ ਨਹੀਂ ਕਹਿ ਸਕਦੇ ਹਨਾ ਹੁਣ ਅਗਰ ਮੈਂ ਇਹ ਦੇਖੋ ਮੈਂ ਵੱਟ ਪਾਏ ਹੋਏ ਆ ਤੇ ਦਾ ਮਤਲਬ ਇਹ ਪਟਿਆਲਾ ਸ਼ਾਹੀ ਵੱਟਾਂ ਵਾਲੀ ਪੱਗ ਹੋਗੀ ਤੁਸੀਂ ਤਾਂ ਬੰਨੀ ਹੋਈ ਆ ਦੋਵੇਂ ਪਾਸੇ ਬਰਾਬਰ ਬੰਨੀ ਹੋਈ ਆ ਤੇ ਪੇਚਾਂ ਵਾਲੀ ਆਪਾਂ ਇਹਨੂੰ ਮੋਰਨੀ ਦਸਤਾਰ ਕਹਿੰਦੇ ਜਿਹੜੀ ਇੰਦਰਜੀਤ ਨਿੱਕੂ ਦੇ ਨਾਮ ਤੋਂ ਬਹੁਤ ਮਸ਼ਹੂਰ ਆ ਦਸਤਾਰੇ ਇਹ ਨਾਮ ਸ਼ਾਇਦ ਸਾਡੇ ਦਸਵੀਂ ਤੋਂ ਵੀ ਪਹਿਲੀ ਵਾਰ ਸੁਣਦੇ ਹੋ ਇੰਦਰਜੀਤ ਨਿੱਕੂ ਦੇ ਨਾਮ ਤੋਂ ਦਸਤਾਰ ਮਸ਼ਹੂਰ ਆ ਜੇ ਮੈਂ ਐਸੇ ਵੱਟਾਂ ਦੇ ਵਿੱਚ ਮੈਂ ਸਫਾਈ ਕਰਦਾ ਤੁਹਾਡੇ ਵਾਲੇ ਫਿਰ ਇਹ ਪਟਿਆਲਾ ਸ਼ਾਹੀ ਪੇਚਾਂ ਵਾਲੀ ਪੱਗ ਹੋ ਜਾਂਦੀ ਆ ਤੇ ਜੇ ਅਸੀਂ ਇੱਕ ਲਾੜ ਫਿਰ ਡਬਲ ਪੇਚਾਂ ਵਾਲੀ ਗਿਣੀ ਜਾਂਦੀ ਕਿਉਂਕਿ ਉਹਦੇ ਵਿੱਚ ਫੋਲਡ ਕਰਨ ਦਾ ਤਰੀਕਾ ਇੱਕ ਪੇਜ ਨੂੰ ਦੋ ਬਣਾਏ ਜਾਂਦੇ ਨੇ ਸੋ ਇਸ ਤਰੀਕੇ ਕਾਫੀ ਕ੍ਰੀਏਟੀਵਿਟੀ ਆ ਜਿਹੜੀ ਇਹ ਚੀਜ਼ਾਂ ਨੌਜਵਾਨ ਹੀ ਇੰਸਟਾਗ੍ਰਾਮ ਤੇ ਲੈ ਕੇ ਆਏ ਆ ਤੇ ਉਹਨਾਂ ਨਾਲ ਵੇ ਵੇ ਕੇ ਬੱਚੇ ਹੋਰ ਜ਼ਿਆਦਾ ਜਿਹੜਾ ਕਹਿ ਲੋ ਕਿ ਹੋਏ ਨੇ ਕਿ ਅਸੀਂ ਇਦਾਂ ਦੀ ਦਸਤਾਰਾਂ ਬਣਸ ਹੋਣੀਆਂ ਬੰਨੀਆਂ ਸੋ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਇਹ ਇਸ ਲੈਵਲ ਤੱਕ ਸੋਸ਼ਲ ਮੀਡੀਆ ਵੀ ਇੱਕ ਬੜਾ ਹੈਲਪਫੁਲ ਹੋਇਆ ਇਸ ਚੀਜ਼ ਜਿਵੇਂ ਤੁਹਾਡੀ ਵੀਡੀਓ ਵੇਰ ਲਈ ਹੋਰ ਕਈ ਇਨਸਪਾਇਰ ਹੋਣਗੇ ਇਤਨਾ ਦੀ ਐਫਰਟ ਕਰਨਗੇ ਸਰ ਮੈਨੂੰ ਦੇਸ਼ ਵਿਦੇਸ਼ ਤੋਂ ਬਹੁਤ ਸਾਰੀਆਂ ਕਾਲਾਂ ਆਈਆਂ ਨੇ ਤੇ ਜਿਹੜੇ ਮੇਰੇ ਨੋਨ ਮੇਰੇ ਰਿਲੇਟਿਵਸ ਜਿਹੜੇ ਦੇਸ਼ ਵਿਦੇਸ਼ ਚ ਬੈਠੇ ਹੋਏ ਨੇ ਉਹਨਾਂ ਨੂੰ ਵੀਡੀਓ ਸੈਂਡ ਕਰਦੇ ਜਿਵੇਂ ਆਪਾਂ ਰੈਂਡਮ ਸਰ ਫਿਰ ਉਹ ਦੱਸਦੇ ਵੇ ਕਿ ਸਾਡੇ ਬੇਟਾ ਵਾ ਜਿਹੜਾ ਉੱਥੇ ਇਦਾਂ ਦਸਤਾਰ ਦੇ ਉਹ ਹੋਰ ਖੁਸ਼ੀ ਮਿਲਦੀ ਆ ਉਹਨਾਂ ਨੂੰ ਵੀ ਤੇ ਉਹਨਾਂ ਦੇ ਥਰੂ ਸਾਨੂੰ ਵੀ ਤੇ ਇਸ ਚੀਜ਼ ਨੂੰ ਹੋਰ ਅੱਗੇ ਲੈ ਜਾਣਾ ਹਾਂ ਹਾਂਜੀ ਉਹ 95 ਦੇ ਨੇ ਕੁਝ ਹੁੰਦੇ ਐ ਇਸ ਗੱਲ ਤੇ 95 ਸਾਲ ਦੇ ਨੇ ਉਹ ਬਕਾਇਦਾ ਮੈਨੂੰ ਪੁੱਛਦੇ ਆ ਕਿ ਤੂੰ ਦੱਸਿਆ ਵਾ ਤੇਰਾ ਉਸਤਾਦ ਕੌਣ ਮੈਂ ਕਹਾਂ ਮੈਂ ਦੱਸ ਦਵਾਂਗਾ ਕਿ ਮੇਰੇ ਸਾਥ ਮੇਰੇ ਦਾਦਾ ਜੀ ਨੇ ਸੋ ਉਹਨਾਂ ਨੇ ਸਿਖਾਇਆ ਜੋ ਕੁਝ ਹੈ ਦਸਤਾਰ ਦਾ ਕੀਤਾ ਕਰਾਇਆ ਨਾਲ ਉਹ ਤੁਸੀਂ ਅੱਗੇ ਕੀ ਸੋ ਸਿੱਧਾ ਦਸਤਾਰਿੰਗ ਕਰਦੇ ਹੋਏ ਦਸਤਾਰ ਸਜਾਈਏ ਦਸਤਾਰ ਦੇ ਉਸਤਾਦ ਜੀ ਮੇਰੇ ਦਾਦਾ ਜੀ ਨੇ ਤੇ ਜਿਹੜੇ ਮੇਰੇ ਸਕੇਟਿੰਗ ਦੇ ਨੇ ਉਹ ਮੇਰੇ ਹਰਕਵਲ ਸਰ ਨੇ ਤੋਂ ਸ਼ੁਰਤੋਂ ਉਹਨਾਂ ਨੇ ਹੀ ਜੋ ਮੈਨੂੰ ਮੇਰੇ ਗੇਮ ਦੇ ਵਾਲੇ ਪਾਸੇ ਤੋਂ ਆ ਮੇਰੀ ਗੇਮ ਵਾਲੇ ਪਾਸੇ ਬਾਹ ਫੜੀ ਆ ਤੇ ਇਹ ਦੋ ਉਸਤਾਦ ਆ ਜਿਹੜੇ ਮੈਂ ਸਾਰੀ ਉਮਰ ਕਦੇ ਛੱਡ ਨਹੀਂ ਸਕਦਾ ਸਿੰਘ ਸਜੋ ਦਸਤਾਰ ਸਜਾਓ ਕਿ ਜਿਹੜਾ ਔਨ ਵਾਲਾ ਦੋਰ ਆ ਸਾਬਤ ਸੂਰਤ ਦਸਤਾਰ ਸਿਰ ਦਾ ਆਪਾਂ ਉਸ ਚੀਜ਼ ਨੂੰ ਲਹਿਰ ਨੂੰ ਸੰਭੀਏ ਤੇ ਸਿੱਖ ਬਣੀਏ ਤੋਂ ਬਿਲਕੁਲ ਇਹ ਗੁਰਪ੍ਰੀਤ ਸਿੰਘ ਢਿੱਲੋਂ ਜਿਸ ਨੇ ਆਪਣੇ ਜਜਬਾਤ ਸਾਂਝੇ ਕੀਤੀ ਕਿ ਕਿਸ ਤਰ੍ਹਾਂ ਦਸਤਾਰ ਸਜਾਉਣ ਦਾ ਜਿਹੜਾ ਸ਼ੌਂਕ ਸੀ ਉਹ ਕਿੱਥੇ ਚ ਤਬਦੀਲ ਹੋਇਆ ਤੇ ਇਸੇ ਨੂੰ ਹੋਰ ਅੱਗੇ ਲੈ ਜਾਂਦੇ ਆਂ ਹੋਰ ਨੈਕਸਟ ਲੈਵਲ ਤੇ ਜਾਂਦੇ ਆਂ ਸਕੇਟਿੰਗ ਕਰਦੇ ਹੋਏ ਦਸਤਾਰ ਸਜਾ ਕੇ ਇੱਕ ਨਵਾਂ ਕੀਰਤੀਮਾਨ ਜਿਹੜਾ ਉਹ ਸਥਾਪਿਤ ਕੀਤਾ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦੀ ਦਸਤਾਰ ਸਜਾਉਣ ਦੀ ਇਹ ਸੇਵਾ ਆਪਣੇ ਆਪ ਚ ਇੱਕ ਮਿਸਾਲੀ ਕੰਮ ਹੈ ਜੋ ਹੋਰਨਾਂ ਲਈ ਵੀ ਪ੍ਰੇਰਨਾ ਦਾ ਸਰੋਤ ਬਣ ਰਹੀ ਹੈ ਕੈਮਰਾ ਪਰ ਸਿਰਫ ਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੌਂਗਾ ਪੀਟੀਸੀ ਨਿਊਜ਼ ਅੰਮ੍ਰਿਤਸਰ